ਪਿਛਲਾ ਹਫਤਾ ਸੰਭਾਲਿਆ ਪਰਮੇਸ਼ਰ ਨਾਲ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਪਿਛਲਾ ਹਫਤਾ ਸੰਭਾਲਿਆ। ਮੈਂ ਨਾ ਅੱਜ ਸਵੇਰੇ ਅਸੀਂ ਬਹੁਤ ਇੰਨੀ ਕੁ ਲੜਾਈ ਸਾਡੇ ਘਰ ਪਈ ਨਾ, ਪੁੱਛੋ ਹੀ ਕੋਈ ਨਾ। ਮੈਂ ਕਹਿੰਦੀ ਹਾਂ ਪਰਮੇਸ਼ਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਪਰਮੇਸ਼ਰ ਸਾਨੂੰ ਭਵਨ 'ਚ ਲੈ ਗਿਆ, ਆ ਕੇ ਆਇਆ। ਹਰ ਗੱਲ ਤੋਂ ਲੜਾਈ, ਹਰ ਗੱਲ ਤੋਂ ਲੜਾਈ, ਹਰ ਗੱਲ ਤੋਂ ਲੜਾਈ ਹੁੰਦੀ। ਮੈਂ ਪਰਮੇਸ਼ਰ ਨੂੰ ਕਿਹਾ, ਮੈਂ ਕਿਹਾ ਪਰਮੇਸ਼ਰ ਤੂੰ ਕਿਸੇ ਤਰੀਕੇ ਸਾਨੂੰ ਭਵਨ ਦੇ ਵਿੱਚ ਲੈ ਕੇ ਜਾ। ਆਖਰ ਤੇ ਮੈਂ ਬਾਹਰ ਲੋਕ ਲਾ ਕੇ ਆਈ ਹਾਂ। ਮੈਂ ਪਰਮੇਸ਼ਰ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਹੜਾ ਮੈਨੂੰ ਪਰਮੇਸ਼ਰ ਲੈ ਕੇ ਆਇਆ। ਬਾਕੀ ਬਾਕੀ ਗਵਾਹੀਆਂ।
ਹਾਲੇਲੂਇਆ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਮੇਰੀ ਗਵਾਹੀ ਇਹ ਹੈ ਕਿ ਪਿਛਲੀ ਸਤਾਰਾਂ ਤਰੀਕ ਨੂੰ ਮੈਂ ਬਹੁਤ ਜ਼ਿਆਦਾ ਢਿੱਲੀ ਹੋ ਗਈ ਸੀਗੀ। ਮੈਨੂੰ ਫੀਵਰ, ਟਾਈਫਾਇਡ, ਮਤਲਬ ਇਨਫੈਕਸ਼ਨ ਬਹੁਤ ਜ਼ਿਆਦਾ ਸੀਗੀ ਤੇ ਅਸੀਂ ਮੈਂ ਸਾਡੇ ਕੋਲ ਪੈਸੇ ਵੀ ਨਹੀਂ ਸੀਗੇ ਤੇ ਜੋ ਮੈਂ ਮੈਡਮ ਨੂੰ ਫੋਨ ਕੀਤਾ, ਮੈਂ ਕਿਹਾ ਮੈਡਮ ਜੀ, ਅਰਚਨਾ ਮੈਡਮ ਨੂੰ, ਮੈਂ ਕਿਹਾ ਮੈਡਮ ਜੀ ਮੇਰੀ, ਹਾਲੇਲੂਇਆ।
ਉੱਚੀ ਬੋਲੋ।
ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਮੇਰੀ ਗਵਾਹੀ ਇਹ ਹੈ ਕਿ ਪਿਛਲੀ ਸਤਾਰਾਂ ਤਰੀਕ ਨੂੰ ਮੈਂ ਬਹੁਤ ਜ਼ਿਆਦਾ ਢਿੱਲੀ ਹੋ ਗਈ ਸੀਗੀ ਤੇ ਮੈਨੂੰ ਫੀਵਰ, ਟਾਈਫਾਇਡ, ਇਨਫੈਕਸ਼ਨ ਬਹੁਤ ਜ਼ਿਆਦਾ ਸੀਗੀ ਤੇ ਮੈਂ ਮੈਡਮ ਨੂੰ ਫੋਨ ਕੀਤਾ, ਮੈਂ ਕਿਹਾ ਮੈਡਮ ਜੀ ਮੈਂ ਬਹੁਤ ਜ਼ਿਆਦਾ ਢਿੱਲੀ ਹਾਂ, ਵੀ ਦੱਸੋ ਕਿੱਦਾਂ ਕਰਨੀ ਹੈ। ਮੈਡਮ ਕਹਿੰਦੀ ਦਿਲ ਦੀ ਧੜਕਣ ਨਹੀਂ ਵਧਣੀ ਚਾਹੀਦੀ, ਤੁਸੀਂ ਸਾਡੇ ਕੋਲ ਆ ਜਾਓ। ਤੇ ਜਾਣ ਨੂੰ ਤਾਂ ਅਸੀਂ ਜਾ ਸਕਦੇ ਸੀਗੇ, ਲੇਕਿਨ ਅਸੀਂ ਆਪਣਾ ਹੱਥ ਦੇ ਕੇ, ਮਤਲਬ ਸਾਡੇ ਕੋਲ ਪੈਸੇ ਹੀ ਨਹੀਂ ਸੀਗੇ, ਉਹਨਾਂ ਨੇ ਸਾਨੂੰ ਮੈਨੂੰ ਦਾਖਲ ਕਰ ਲੈਣਾ ਸੀਗਾ। ਪ੍ਰਾਈਵੇਟ ਹੋਸਪਿਟਲ ਹੋਸਪਿਟਲ ਦੇ ਵਿੱਚ ਤਾਂ ਲੱਖ ਦੋ ਲੱਖ ਤਾਂ ਲੱਗ ਹੀ ਜਾਣਾ ਸੀਗਾ। ਤੇ ਫਿਰ ਮੈਂ ਆਪਣੀ ਨਨਾਣ ਨੂੰ ਫੋਨ ਕੀਤਾ, ਮੈਂ ਕਿਹਾ ਦੀਦੀ ਇੱਦਾਂ ਕਰਕੇ ਤੁਹਾਡੇ ਭਰਾ ਇੱਦਾਂ ਕਰਕੇ ਆ। ਕਹਿੰਦੀ ਤੂੰ ਟੈਨਸ਼ਨ ਨਾ ਲੈ, ਤੁਸੀਂ ਗੱਡੀ ਕਰਾਓ, ਮੇਰੇ ਕੋਲ ਧੂਰੀ ਆ ਜਾਓ। ਅਸੀਂ ਉਸੇ ਟਾਈਮ ਗੱਡੀ ਕੀਤੀ ਤੇ ਧੂਰੀ ਗਏ। ਧੂਰੀ ਮੈਂ ਚਾਰ ਪੰਜ ਦਿਨ ਰਹੀ ਉੱਥੇ ਮੈਂ। ਤੇ ਮਤਲਬ ਅਸੀਂ ਐਤਵਾਰ ਨੂੰ ਗਏ ਸੀ, ਮੰਗਲਵਾਰ ਨੂੰ ਮੇਰਾ ਆਪਰੇਸ਼ਨ ਸੀਗਾ। ਸਵੇਰੇ ਮੈਨੂੰ ਲੈ ਕੇ ਜਾਣ ਤੋਂ ਪਹਿਲਾਂ ਉਹਨਾਂ ਨੇ ਮੇਰੀ ਆਈ ਸੀ ਕੀਤੀ, ਮਤਲਬ ਮੇਰੀ ਦਿਲ ਦੀ ਧੜਕਣ ਵੀ ਬਹੁਤ ਜ਼ਿਆਦਾ ਵਧੀ ਹੋਈ ਸੀਗੀ ਤੇ ਮੈਨੂੰ ਆਕਸੀਜਨ ਵੀ ਲੱਗਣੀ ਸੀ। ਉਹ ਕਹਿੰਦੇ ਸਾਡੇ ਕੋਲ ਸਾਹ ਦੀਆਂ ਨਾਲੀਆਂ ਦਾ ਪ੍ਰਬੰਧ ਹੈ ਨਹੀਂਗਾ, ਵੀ ਤੁਸੀਂ ਪਟਿਆਲੇ ਰੈਫਰ ਹੋ ਜਾਓ, ਵੀ ਜੇ ਅਸੀਂ ਕਰ ਵੀ ਦਿੱਤਾ ਤੁਸੀਂ ਸਾਈਨ ਕਰ ਦਿਓ, ਵੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਤੇ ਇਹ ਕਹਿੰਦੇ ਨਹੀਂ ਅਸੀਂ ਸਾਈਨ ਨਹੀਂ ਕਰਨੇ ਹੈਗੇ। ਮੇਰੀ ਨਨਾਣ ਕਹਿੰਦੀ ਨਾ ਅਸੀਂ ਸਾਈਨ ਨਹੀਂ ਕਰ ਸਕਦੇ ਹੈਗੇ, ਵੀ ਅਸੀਂ ਪਟਿਆਲੇ ਚਲੇ ਜਾਂਦੇ ਹਾਂ। ਉੱਥੋਂ ਪਟਿਆਲੇ ਵੀ ਮੇਰੇ ਪੰਜ ਦਿਨ ਮੇਰਾ ਮਤਲਬ ਇਲਾਜ ਹੋਇਆ ਚੰਗੀ ਤਰ੍ਹਾਂ। ਤੇ ਉਹ ਕਹਿੰਦੇ ਕੱਲ੍ਹ ਕਰ ਦਿੰਦੇ ਆ ਆਪਰੇਸ਼ਨ, ਪਰਸੋਂ ਕਰ ਦਿੰਦੇ ਆ, ਅੱਜ ਆ ਤੁਹਾਡਾ ਆਪਰੇਸ਼ਨ, ਪੰਜ ਦਿਨਾਂ ਬਾਅਦ ਆਪਰੇਸ਼ਨ। ਮੈਂ ਪੂਰੀ ਤਰ੍ਹਾਂ ਥੱਕ ਗਈ ਸੀ, ਮੈਂ ਰੋਣ ਲੱਗ ਗਈ ਸੀਗੀ। ਮੈਂ ਕਿਹਾ ਮੇਰੇ ਕੋਲ ਹੁਣ ਨਹੀਂ ਸੂਈਆਂ ਲਵਾਈਆਂ ਜਾਂਦੀਆਂ ਹੈਗੀਆਂ। ਤੇ ਕਦੇ ਉਹਨਾਂ ਨੇ ਇੱਧਰ ਸੂਈ ਲਾ ਦੇਣੀ, ਕਦੇ ਇੱਧਰ ਸੂਈ ਲਾ ਦੇਣੀ, ਮੈਂ ਥੱਕ ਚੁੱਕੀ ਸੀ ਬਿਲਕੁਲ। ਤੇ ਮੈਂ ਉਸ ਤੋਂ ਬਾਅਦ ਮੈਂ ਬਹਿ ਕੇ ਰੋ ਕੇ ਪ੍ਰਾਰਥਨਾ ਕੀਤੀ ਪਰਮੇਸ਼ਰ, ਮੈਂ ਕਿਹਾ ਤੁਸੀਂ ਹੱਲ ਕੱਢੋ ਪਰਮੇਸ਼ਰ, ਹੁਣ ਮੇਰਾ ਕੋਈ ਨਹੀਂ ਹੈਗਾ। ਤੇ ਉੱਥੋਂ ਉਸੇ ਸਮੇਂ ਮੈਂ ਪਾਸਟਰ ਜੀ ਤੋਂ ਪ੍ਰਾਰਥਨਾ ਕਰਾਈ। ਮੈਂ ਬਹੁਤ ਜ਼ਿਆਦਾ ਮਤਲਬ ਮੈਂ ਬਹੁਤ ਜ਼ਿਆਦਾ ਦਿੱਕਤ 'ਚ ਸੀਗੀ, ਮੇਰਾ ਮਤਲਬ ਮੈਂ ਠੀਕ ਪਾਸਟਰ ਬਾਲ ਕ੍ਰਿਸ਼ਨ ਜੀ, ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਮਤਲਬ ਪ੍ਰਾਰਥਨਾ ਹਲੇ ਕਰਵਾਈ ਆ, ਮੈਨੂੰ ਸਵੇਰੇ ਰਾਤ ਨੂੰ ਪ੍ਰਾਰਥਨਾ ਮੈਂ ਕੀਤੀ, ਸਵੇਰੇ ਉਹਨਾਂ ਨੇ ਮੈਨੂੰ ਆਪਣੇ ਰੂਮ ਦੇ ਵਿੱਚ ਬੁਲਾਇਆ।
ਕਿਹੜੇ ਪਾਸਟਰ ਤੋਂ ਪ੍ਰਾਰਥਨਾ ਕਰਾਈ, ਉਹਦਾ ਕੋਈ ਨਾਮ ਹੈ? ਹਾਂ,
ਮੈਡਮ ਨੇ ਕਹਿੰਦੀ, ਰਜਨਦੀਪ ਜੀ, ਤੁਹਾਡੀ ਛੁੱਟੀ ਹੋ ਗਈ ਆ ਵੀ ਤੁਹਾਡਾ ਆਪਰੇਸ਼ਨ ਇੱਥੇ ਨਹੀਂ, ਤੁਸੀਂ ਧੂਰੀ ਜਾ ਕੇ ਕਰ ਲਓ, ਤੁਸੀਂ ਬਿਲਕੁਲ ਠੀਕ ਹੋ ਹੁਣ। ਤੇ ਉਸ ਤੋਂ ਬਾਅਦ ਅਸੀਂ ਕਿਹਾ, ਮੈਡਮ ਜੀ, ਹੁਣ ਅਸੀਂ ਦੁਬਾਰਾ ਜਾਈਏ? ਉਹ ਕਹਿੰਦੇ, ਹਾਂਜੀ, ਤੁਹਾਡਾ ਆਪਰੇਸ਼ਨ ਉੱਥੇ ਹੀ ਹੋਊਗਾ। ਫਿਰ ਅਸੀਂ ਉੱਥੇ ਮੀਂਹ ਦੇ ਵਿੱਚ ਛੱਬੀ ਤਰੀਕ ਨੂੰ ਅਸੀਂ ਵਾਪਸੀ ਉੱਥੋਂ ਆਏ। ਫਿਰ ਅਸੀਂ ਘਰੇ ਆਉਣ ਲੱਗੇ ਸੀ ਲੁਧਿਆਣੇ, ਮੈਂ ਕਿਹਾ ਹੁਣ ਨਹੀਂ ਮੈਂ ਦੁਬਾਰਾ ਧੂਰੀ ਜਾਣਾ ਹੈਗਾ। ਤੇ ਨਨਾਣ ਕਹਿੰਦੀ, ਤੂੰ ਖਾਲੀ ਹੱਥ ਜਾਏਂਗੀ ਲੁਧਿਆਣੇ, ਚੰਗੀ ਲੱਗੇਂਗੀ ਤੂੰ?
ਹਾਲੇਲੂਇਆ।
ਤੇ ਮੈਂ ਕਿਹਾ ਨਹੀਂ। ਕਹਿੰਦੀ, ਜਿੱਦਾਂ ਆਈ ਸੀ ਤੇਰੀ ਭਰ ਕੇ ਝੋਲੀ ਭੇਜੂੰਗੀ ਮੈਂ, ਐਦਾਂ ਨਹੀਂ ਕਹਿੰਦੀ ਤੈਨੂੰ ਜਾਣ ਦਿੰਦੀ। ਤੇ ਮੈਂ ਕਿਹਾ ਠੀਕ ਹੈ ਦੀਦੀ। ਕਹਿੰਦੀ ਉਸ ਤੋਂ ਬਾਅਦ ਅਸੀਂ ਧੂਰੀ ਗਏ, ਮਤਲਬ ਅਸੀਂ ਗਿਆਰਾਂ ਵਜੇ ਧੂਰੀ ਪਹੁੰਚੇ, ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਅਸੀਂ ਬਾਹਰ ਸਿਵਲ ਐਮਰਜੈਂਸੀ ਦੇ ਵਿੱਚ ਬੈਠੇ ਰਹੇ। ਦੀਦੀ ਆਈ, ਮੈਡਮ ਨਾਲ ਗੱਲ ਕੀਤੀ, ਹੱਥ ਜੋੜੇ, ਬਹੁਤ ਮਿੰਨਤਾਂ ਕੀਤੀਆਂ।
ਹਾਲੇਲੂਇਆ।
ਉਹਨਾਂ ਨੇ ਸਾਨੂੰ ਰੈਫਰ ਮਤਲਬ
ਤਾਰੀਫ,
ਉਹਨਾਂ ਨੇ ਮੈਨੂੰ ਦਾਖਲ ਕੀਤਾ ਤੇ ਮਤਲਬ ਉਹ ਕਹਿੰਦੇ ਹਲੇ ਨਹੀਂ ਆਪਰੇਸ਼ਨ ਹੋਣਾ, ਕਹਿੰਦੇ ਕੱਲ੍ਹ ਹੋ ਜਾਊਗਾ, ਨਹੀਂ ਹੋਇਆ ਬੁੱਧਵਾਰ ਨੂੰ ਹੋ ਜਾਊਗਾ, ਨਹੀਂ ਹੋਇਆ।
ਤਾਰੀਫ।
ਜਦੋਂ ਉਹਨਾਂ ਨੇ ਆਪਰੇਸ਼ਨ ਦਾ ਕੀਤਾ, ਉਹਦੇ ਪਾਪਾ ਇਹਦੇ ਪਾਪਾ ਦਾ ਵੀ ਜਨਮ ਦਿਨ ਉਸੇ ਦਿਨ ਹੀ ਸੀਗਾ, ਉਹ ਕਹਿੰਦੇ ਉਸੇ ਦਿਨ ਹੀ ਅਸੀਂ ਕਰਾਂਗੇ। ਤੇ ਉਸ ਤੋਂ ਗਿਆਰਾਂ ਵੱਜ ਕੇ ਤੇਈ ਮਿੰਟ ਤੇ ਉਨੱਤੀ ਅਗਸਤ ਨੂੰ ਹੋ ਗਿਆ ਇਹ। ਹਾਲੇਲੂਇਆ। ਧੰਨਵਾਦ ਬਹੁਤ ਜ਼ਿਆਦਾ ਪਰਮੇਸ਼ਰ ਦਾ ਵੀ ਅਸੀਂ ਇੰਨੇ ਪਾਪ ਕੀਤੇ ਸੀਗੇ, ਪਾਪਾਂ ਤੋਂ ਸਾਨੂੰ ਮਤਲਬ ਬਹੁਤ ਕੁਛ ਸਿੱਖਣ ਨੂੰ ਵੀ ਮਿਲਿਆ। ਮੈਂ ਮਤਲਬ ਬਹੁਤ ਜ਼ਿਆਦਾ ਪਰੇਸ਼ਾਨੀਆਂ ਕੱਟ ਕੇ ਆਈ ਹਾਂ, ਹੁਣ ਨਹੀਂ ਮੈਂ ਕੋਈ ਪਾਪ ਜਾਂ ਗਲਤੀ ਕੁਛ ਕਰਦੀ। ਮੈਨੂੰ ਮਾਫ ਕਰੇ ਮੇਰਾ ਪਰਮੇਸ਼ਰ। ਹਾਲੇਲੂਇਆ। ਧੰਨਵਾਦ।
ਹਾਲੇਲੂਇਆ। ਅੱਗੇ ਦੇਖੋ, ਬਾਪ ਹੈਗਾ ਮੁੰਡੇ ਦਾ ਇੱਥੇ, ਹੈਗਾ ਕਿ ਨਹੀਂ ਹੈਗਾ? ਜੋ ਤੁਹਾਡਾ ਮਨ ਕਰਦਾ ਬੋਲੋ।
ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਮੈਨੂੰ ਪਰਮੇਸ਼ਰ ਨੇ ਪੂਰਾ ਹਫ਼ਤਾ ਸੰਭਾਲ ਕੇ ਰੱਖਿਆ, ਨਾਲੇ ਪਹਿਲੇ ਹੀ ਸੰਭਾਲ ਕੇ ਰੱਖਿਆ। ਹਾਂਜੀ।
ਹਾਲੇਲੂਇਆ। ਖੁਦਾ ਦਾ ਵਚਨ ਕਹਿੰਦਾ, ਜਿਨ੍ਹਾਂ ਨੇ ਮਾਫੀ ਮੰਗੀ ਉਹਨਾਂ ਨੂੰ ਮਾਫੀ ਮਿਲ ਗਈ ਹੈ। ਹਾਲੇਲੂਇਆ। ਕਹਿੰਦਾ ਜਿਨ੍ਹਾਂ ਨੇ ਮਾਫੀ ਮੰਗੀ ਉਹਨਾਂ ਨੂੰ ਮਾਫੀ ਮਿਲ ਗਈ ਹੈ, ਉਹਨਾਂ ਦੇ ਪਾਪ ਖਿਮਾ ਹੋ ਗਏ ਨੇ। ਆਮੀਨ।
ਧੰਨਵਾਦ ਪ੍ਰਭੂ ਦਾਸਾਂ ਦਾਸੀਆਂ ਜੈ ਮਸੀਹ, ਸਾਰੀ ਸੰਗਤ ਨੂੰ ਜੈ ਮਸੀਹ।
ਬਾਈਕ ਚਲਾਓ।
ਸਾਰੀ ਸੰਗਤ ਨੂੰ, ਪ੍ਰਭੂ ਦੇ ਦਾਸਾਂ ਨੂੰ ਜੈ ਮਸੀਹ। ਜੋ ਵੀ ਮੇਰੇ ਕੋਲ ਗਲਤੀਆਂ ਗੁਨਾਹ ਵੱਧ ਘੱਟ ਬੋਲਿਆ ਗਿਆ, ਪਰਮੇਸ਼ਰ ਮੈਨੂੰ ਖਿਮਾ ਕਰਿਓ। ਮੈਂ ਅੱਗੇ ਤੋਂ ਕੋਈ ਗਲਤੀ ਨਹੀਂ ਹੋਣੀ।
ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਵਰ ਜਿਨ੍ਹਾਂ ਨੇ ਵੀ ਆਪਣੀ ਗਲਤੀ ਨੂੰ ਮੰਨਿਆ, ਖੁਦਾ ਨੇ ਦਾਊਦ ਦੀ ਤਰ੍ਹਾਂ ਉਹਨਾਂ ਨੂੰ ਮਾਫ ਕਰ ਦਿੱਤਾ। ਹਾਲੇਲੂਇਆ। ਕਿਉਂਕਿ ਤੁਹਾਨੂੰ ਅੱਜ ਕਹਿ ਰਿਹਾ ਸੀ ਕਿ ਅੱਜ ਦਾਊਦ ਦਾ ਪ੍ਰੋਸੀਜਰ ਹੈ, ਦਾਊਦ ਦਾ ਅੱਜ ਪ੍ਰਸੰਗ ਚੱਲ ਰਿਹਾ ਹੈ ਕਿ ਦੇਖੋ, ਜਦੋਂ ਦਾਊਦ ਨੇ ਆਪਣੇ ਦਿਲ ਤੋਂ ਮਾਫੀ ਮੰਗੀ ਤੇ ਪਰਮੇਸ਼ਰ ਨੇ ਕੀ ਕਰ ਦਿੱਤਾ? ਉਹਨੂੰ ਮਾਫ ਕਰ ਦਿੱਤਾ। ਮੈਂ ਛੇ ਜਨਵਰੀ ਦੀ ਗੱਲ ਕਰਦਾ ਕਿ ਛੇ ਜਨਵਰੀ ਨੂੰ ਜਦ ਪ੍ਰਵੀਨ ਭੈਣ ਨੇ ਫੋਨ ਕੀਤਾ ਕਿ ਮੇਰਾ ਬੇਟਾ ਪਾਸਟਰ ਜੀ ਬਹੁਤ ਬਿਮਾਰ ਆ, ਪ੍ਰਾਰਥਨਾ ਕਰੋ, ਨਾਲੇ ਮੇਰੇ ਨਾਲ ਚੱਲੋ। ਅਸੀਂ ਨਾਲ ਚੱਲ ਕੇ ਗਏ ਔਰ ਗਰੇਵਾਲ ਹਸਪੀਟਲ 'ਚ ਗਏ। ਜੋ ਉੱਥੇ ਵਾਕਿਆ ਬੀਤਾ, ਸਭ ਨੂੰ ਦੱਸ ਚੁੱਕੇ ਹੋਏ। ਖੁਦਾ ਨੇ ਉਸ ਵਾਕਿਆ ਦਾ ਤਰਸ ਨਾ ਮੇਰੇ ਤੇ ਕੀਤਾ, ਨਾ ਪ੍ਰਵੀਨ ਤੇ, ਨਾ ਰਾਜੂ ਤੇ, ਨਾ ਹੀ ਉਹ ਸਰੀਤਾ ਤੇ। ਉਸ ਵਕਤ ਮੇਰੇ ਕੋਲੋਂ ਦੁਆ ਕਰਨ ਦੇ ਵੀ ਕੋਈ ਸ਼ਬਦ ਨਹੀਂ ਸੀ ਹੈਗੇ, ਮਾਫੀ ਮੰਗਣ ਦੇ ਵੀ ਸ਼ਬਦ ਨਹੀਂ ਸੀ ਹੈਗੇ। ਮੈਂ ਉਸ ਵਕਤ ਇਹਨਾਂ ਦੀ ਬੇਟੀ ਪਰੀ ਸਿਆਲ ਦੇ ਵਿੱਚ ਜਿਹੜੀ ਉਹ ਇੱਕ ਪਜਾਮੀ ਪਾ ਕੇ ਗਈ ਸੀਗੀ, ਉਹ ਵੀ ਵਿਚਾਰੀ ਦੀ ਗਿੱਲੀ ਹੋ ਚੁੱਕੀ ਸੀ। ਮੈਂ ਖੁਦਾ ਅੱਗੇ ਹੱਥ ਅੱਡ ਕੇ ਹੀ ਗੱਲ ਕਹੀ ਕਿ ਹੇ ਮੇਰੇ ਖੁਦਾ, ਇਸ ਬੱਚੀ ਦੇ ਬਾਪ ਵੱਲ ਵੇਖ ਤੇ ਉਹਨੂੰ ਜਿਉਂਦਾ ਕਰ। ਤੇ ਖੁਦਾ ਨੇ ਉਸੇ ਵਕਤ ਉਸੇ ਵਕਤ ਉਹ ਪ੍ਰਾਣ ਵਾਪਸ ਕੀਤੇ। ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਦੇ ਅੱਗੇ ਜਦੋਂ ਅਸੀਂ ਹਲੀਮ ਹੋ ਜਾਂਦੇ ਹਾਂ ਤੇ ਉਸੇ ਦਿਨ ਹੀ ਸ਼ਾਮ ਨੂੰ, ਕੋਈ ਦੁਪਹਿਰ ਕੁ ਵੇਲੇ ਦਾ ਸਮਾਂ ਸੀਗਾ, ਬੇਟੀ ਸਰੀਤਾ ਕੁਝ ਆਪਣੇ ਕੰਮ ਵਾਸਤੇ ਆਈ, ਕੁਝ ਪੈਸੇ ਦੀ ਜ਼ਰੂਰਤ ਸੀਗੀ। ਜਿਵੇਂ ਇਹਨੇ ਕਿਹਾ ਮੇਰੇ ਹੱਥ ਟਾਈਟ ਸੀਗੇ, ਅਸੀਂ ਹਸਪੀਟਲ ਨਹੀਂ ਜਾ ਸਕੇ। ਇੱਥੇ ਮੈਂ ਇੱਕ ਸ਼ਬਦ ਬੋਲਾਂਗਾ ਕਿ जिसका कोई नहीं उसका यीशु है यारो, उसको खुदा मानो, वो तुम्हारे सब कामों को पूरा कर देगा। ਆਮੀਨ। ਇਹ ਬੇਟੀ ਨੇ ਆਂਦਿਆਂ ਸਾਰ ਹੀ, ਪੌੜੀਆਂ ਉੱਪਰ ਚੜ੍ਹਦਿਆਂ ਸਾਰ ਹੀ ਸਭ ਤੋਂ ਪਹਿਲਾਂ ਨੇ ਕਿਹਾ, ਪਾਸਟਰ ਜੀ ਜੈ ਮਸੀਹ। ਫਿਰ ਪਾਸਟਰਾਂ ਵੱਲ ਵਧੀ ਤੇ ਇਹਨੇ ਉਹਦੇ ਅੱਗੇ ਹੱਥ ਜੋੜ ਕੇ, ਪੈਰੀ ਹੱਥ ਲਾ ਕੇ ਮਾਫੀ ਮੰਗੀ ਕਿ ਮੇਰੇ ਗੁਨਾਹਾਂ ਦੀ ਮਾਫੀ ਦਿਓ। ਉਸੇ ਵਕਤ ਮੈਂ ਕਿਹਾ, ਬੇਟਾ ਉੱਪਰ ਜਾ, ਮਾਫ ਕਰਨ ਵਾਲੇ ਦਾ ਦਰਬਾਰ ਹੈ। ਇਹਨੇ ਕਹਿਣਾ ਮੰਨਿਆ, ਉੱਪਰ ਆਇਆ। ਮੈਂ ਨਹੀਂ ਜਾਣਦਾ, ਇਹ ਜਾਣਦਾ, ਪਰਮੇਸ਼ਰ ਜਾਣਦਾ ਤੇ ਪਰਮੇਸ਼ਰ ਨੇ ਮੈਨੂੰ ਦੱਸਿਆ ਇਹਨੇ ਇੱਥੇ ਵੀ ਆਣ ਕੇ ਆਪਣੇ ਗੁਨਾਹ ਦੀ ਮਾਫੀ ਮੰਗੀ। ਤੇ ਅਗਲੇ ਦੋ ਹਫ਼ਤਿਆਂ ਦੇ ਵਿੱਚ ਇਹਨੇ ਆ ਕੇ ਗਵਾਹੀ ਭਰੀ ਜੋ ਅੱਜ ਇਹਦੇ ਹੱਥ ਵਿੱਚ ਫੜਾ ਰਹੀ ਹੈ। ਉਹ ਬੇਟੇ ਦੀ ਆਸ਼ੀਸ਼ ਵਾਸਤੇ ਅੱਜ ਢੋਲ ਵੱਜੇ, ਨਜ਼ਾਰੇ ਵੱਜੇ। ਉਸ ਤੋਂ ਪਹਿਲਾਂ ਉਹਨੇ ਇਸ ਬੇਟੇ ਰਾਜੂ ਦੇ ਸੈਮ, ਇਹਨੂੰ ਅਸੀਂ ਰਾਜੂ ਦਾ ਸੈਮ ਕਰਕੇ ਬੁਲਾਇਆ ਕਰਨਾ। ਹਾਲੇਲੂਇਆ। ਦਾਦੀ ਨੂੰ ਉਹ ਬਲੇਸਿੰਗ ਦਿੱਤੀ ਹੈ ਜਿਹੜੀ ਸਭ ਤੋਂ ਪਹਿਲਾਂ ਸੀ, ਇਹਦੇ ਕਹਿਣ ਤੇ ਕਿ ਹੁਣ ਤੋਂ ਬਾਅਦ ਮੈਂ ਗਲਤੀ ਨਹੀਂ ਕਰਾਂਗੀ। ਮੈਂ ਹੀ ਇਹਨਾਂ ਦੇ ਪਰਿਵਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਪਰਿਵਾਰ ਆਪਣੇ ਪਵਨ ਸੱਚ ਦੀ ਆਵਾਜ਼ ਵਿੱਚ ਇਮਾਨਦਾਰੀ ਨਾਲ ਆਉਣ, ਔਰ ਜੋ ਇਹਨਾਂ ਦਾ ਚਲਾ ਗਿਆ ਹੈ, ਜੋ ਅਸੀਂ ਇਹਨਾਂ ਦੇ ਪਿਛਲੇ ਦਿਨਾਂ ਵਿੱਚ।